ਮੇਰਾ ਭਰਾ ਦੇ ਹੋਏ ਪਾਸੇ ਕਿੱਧਰ ਗਿਆ? ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਤੇ ਗੱਲਾਂ ਬਾਤਾਂ ਆਪਾਂ ਕਰਨੀਆਂ ਨੇ, ਉਰੇ ਲਿਆ ਯਾਰ ਕਿੱਥੇ ਮੇਰਾ ਨਹੀਂ ਬਾਲਾ। ਇੱਕ ਤਾਂ ਇਹ ਕਿ ਜਿਹੜਾ ਮੋਰਚਾ ਕਿਉਂ ਜੀ ਚੜ੍ਹਦੀ ਕਲਾ 'ਚ ਹੈ, ਪੂਰੇ ਬੁਲੰਦ ਹੌਸਲਿਆਂ 'ਚ ਹੈ, ਜਿੱਤ ਕੇ ਜਾਣਾ ਨਾ?
ਬਿਲਕੁਲ ਜੀ।
ਬਸ ਠੀਕ ਹੈ। ਤੇ ਦੂਜੀ ਜਿਹੜੀ ਗੱਲ ਆ, ਕੁਝ ਕਿਸਾਨ ਆਗੂਆਂ ਪ੍ਰਤੀ ਗੱਲਾਂ ਬਾਤਾਂ ਜਿਹੜੀਆਂ ਅੱਜ ਆਪਾਂ ਕਰਨੀਆਂ ਨੇ, ਕੁਝ ਮੋਰਚੇ ਪ੍ਰਤੀ। ਇੱਕ ਤਾਂ ਸਭ ਤੋਂ ਪਹਿਲਾਂ ਮੈਂ ਕਹਿਣਾ ਕਿ ਛੇ ਤਰੀਕ ਦਾ ਜਿਹੜਾ ਬੰਦ ਦਾ ਸੱਦਾ, ਬੰਦ ਦਾ ਪ੍ਰੋਗਰਾਮ ਹੈ, ਬਾਰਾਂ ਤੋਂ ਤਿੰਨ ਤੱਕ ਜਾਮ ਦਾ ਪ੍ਰੋਗਰਾਮ ਹੈ, ਉਹ ਮੈਂ ਉਹਦੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਹੜ੍ਹ ਆ ਜਾਣਾ ਚਾਹੀਦਾ ਪੰਜਾਬ ਦੀਆਂ ਸੜਕਾਂ ਤੇ, ਇੰਨਾ ਵੱਡਾ ਇਕੱਠ ਜਿਹੜਾ ਉਹ ਪੰਜਾਬ ਦੀਆਂ ਸੜਕਾਂ ਤੇ ਹੋਣਾ ਚਾਹੀਦਾ। ਉਹਦੇ ਲਈ ਤਿਆਰੀ ਵੇਰੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਕਰਨੀ ਚਾਹੀਦੀ ਹੈ, ਉਹ ਡਟ ਕੇ ਕਰੋ। ਪਤਾ ਲੱਗੇ ਸਰਕਾਰ ਨੂੰ ਕਿ ਇਕੱਲੇ ਲੋਕ ਦਿੱਲੀ 'ਚ ਨਹੀਂ ਬੈਠੇ, ਲੋਕ ਪੰਜਾਬ ਦੇ ਵਿੱਚ ਵੀ ਉਵੇਂ ਪੱਬਾਂ ਭਾਰ ਨੇ, ਪੰਜਾਬ ਦੇ ਵਿੱਚ ਵੀ ਉਵੇਂ ਲੋਕ ਪੂਰੇ ਜੋਸ਼ੋ ਖਰੋਸ਼ ਦੇ ਨਾਲ ਜਿਹੜੇ ਉਹ ਜਾਮ ਦੇ ਵਿੱਚ ਆ ਰਹੇ ਨੇ। ਤੇ ਦੂਜੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਕਿ ਸਾਡੇ ਕਿਸਾਨ ਆਗੂਆਂ ਨੂੰ ਕਿ ਹੁਣ ਜਿਹੜੀ ਕਹਾਣੀ ਆ ਉਹ ਤੁਹਾਡੇ ਸਿਰ ਤੇ ਖੜੀ ਆ, ਲੋਕ ਤੁਹਾਡੇ ਨਾਲ ਖੜੇ ਆ, ਚੱਟਾਨ ਵਾਂਗੂ ਡਟ ਕੇ ਖੜੇ ਆ ਲੋਕ, ਲੋਕ ਕੋਈ ਪਿੱਛਾ ਨਹੀਂ ਦੇਣਗੇ। ਪਰ ਹੁਣ ਉਹ ਕਹਿੰਦੇ ਹੁੰਦੇ ਆ ਕਿ ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਉਹ ਨਾ ਕੰਮ ਹੋ ਜੇ। ਦ੍ਰਿੜਤਾ ਦੇ ਨਾਲ, ਹੌਸਲੇ ਨਾਲ, ਪੂਰੀ ਨਿਡਰਤਾ ਦੇ ਨਾਲ, ਜਿਹੜਾ ਦਲੇਰੀ ਦੇ ਨਾਲ ਹੁਣ ਫੈਸਲਾ ਲਓ, ਲੋਕ ਨਹੀਂ ਤੁਹਾਡੇ ਤੋਂ ਪਿੱਛੇ ਹਟਣਗੇ। ਜਿਵੇਂ ਗੱਲਾਂ ਆ ਰਹੀਆਂ ਨੇ, ਮੈਂ ਸੁਣਿਆ ਪੰਜਾਬੀ ਟ੍ਰਿਬਿਊਨ ਦੀ ਖਬਰ ਕਿ ਸੁਰਜੀਤ ਫੂਲ ਨੂੰ ਤੇ ਇੱਕ ਸੰਘੇ ਨੂੰ, ਜਿਹੜੇ ਦੋ ਆਗੂ ਨੇ ਕਿਸਾਨ, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਹੁਣ ਉਹ ਗੱਲਾਂ ਛੱਡ ਦਿਓ, ਆਪਾਂ ਸਸਪੈਂਡ ਕਿਸੇ ਨੂੰ ਨਾ ਕਰੀਏ। ਅੱਜ ਇੱਕ ਹੋਣ ਦੀ ਲੋੜ ਆ। ਜਿੰਨੇ ਵੀ ਆਪਾਂ ਬੱਤੀ, ਚੌਂਤੀ, ਪੈਂਤੀ ਹੈਗੇ ਆ, ਸਾਰੇ ਹੀ ਇੱਧਰਲੀ ਸਟੇਜ ਵਾਲੇ, ਉੱਧਰਲੀ ਵਾਲੇ, ਸਾਰਿਆਂ ਨੂੰ ਇੱਕ ਹੋਣ ਦੀ ਲੋੜ ਆ। ਇੱਕ ਹੋ ਕੇ ਲੜੋ, ਤਾਂ ਹੀ ਜਿੱਤ ਹੈ ਜਿਹੜੀ ਉਹ ਯਕੀਨੀ ਹੋਣੀ ਹੈ। ਦੂਜੀ ਗੱਲ ਜਿਹੜੀ ਆਪਾਂ ਦੇਖੀ ਹੈ ਕਿ ਇਹ ਵੀ ਸੁਣਨ ਚ ਆਇਆ ਕਿ ਹੁਣ ਇਹ ਗੱਲਾਂ ਆ ਰਹੀਆਂ ਕਿ ਛੋਟੀ ਕਮੇਟੀ ਬਣਾ ਲਈ ਜਾਵੇ। ਕਮੇਟੀ ਜਿਹੜੀ ਤੁਹਾਡੀ ਬਣੀ ਹੋਈ ਹੈ, ਬੱਤੀ ਮੈਂਬਰੀ ਹੈ, ਪੈਂਤੀ ਮੈਂਬਰੀ, ਉਹ ਸਾਰੀ ਉਵੇਂ ਹੀ ਬਣੀ ਰਹਿਣੀ ਚਾਹੀਦੀ ਹੈ, ਉਵੇਂ ਹੀ ਉਹ ਸਾਰਾ। ਜੇ ਤੁਸੀਂ ਸਰਕਾਰ ਨਾਲ ਕੱਲ੍ਹ ਨੂੰ ਗੱਲਬਾਤ ਹੁੰਦੀ ਹੈ, ਕੋਈ ਤੁਹਾਡੀ ਮੀਟਿੰਗ ਹੁੰਦੀ ਹੈ, ਤਾਂ ਸਾਰੀ ਇਕੱਠਿਆਂ ਨਹੀਂ ਤੁਹਾਨੂੰ ਜਾਣਾ ਚਾਹੀਦਾ। ਤੀਜੀ ਗੱਲ ਮੈਂ ਦੇਖ ਰਿਹਾ ਕਿ ਸ਼ੁਰੂ ਤੋਂ ਇਹ ਗੱਲ ਰਹੀ ਕਿਸਾਨ ਆਗੂਆਂ ਦੀ, ਜਥੇਬੰਦੀਆਂ ਦੀ ਕਿ ਸਟੇਜਾਂ ਤੇ ਕੋਈ ਵੀ ਸਰਕਾਰੀ ਜਾਂ ਸਿਆਸੀ ਬੰਦੇ ਨਹੀਂ ਆਉਣਗੇ, ਪਰ ਹੁਣ ਉਹ ਮਾਹੌਲ ਚੱਲ ਪਿਆ। ਜਿਵੇਂ ਆਪਾਂ ਗਾਜੀਪੁਰ ਵਾਲੇ ਪਾਸੇ ਦੇਖਿਆ ਕਿ ਸਿਆਸੀ ਬੰਦੇ ਜਿਹੜੇ ਸਟੇਜਾਂ ਤੇ ਆਉਣੇ ਸ਼ੁਰੂ ਹੋ ਗਏ ਆ, ਕਿਉਂਕਿ ਗੱਲ ਤਾਂ ਸਾਫ਼ ਆ ਵੀ ਜਦੋਂ ਮੋਰਚਾ ਸਿਆਸੀ ਹੱਥਾਂ 'ਚ ਚਲਿਆ ਗਿਆ, ਸਮਝ ਲਓ ਮੋਰਚਾ ਖਤਮ, ਮੋਰਚਾ ਨੇ ਵਿਕ ਜਾਣਾ, ਮੋਰਚੇ ਦੇ ਸਮਝੌਤੇ ਹੋ ਜਾਣੇ ਆ। ਇੱਕ ਇਹ ਗੱਲ ਦਾ ਖਾਸ ਖਿਆਲ ਰੱਖੋ, ਕਿਉਂਕਿ ਇਹ ਉਹੀ ਸਿਆਸੀ ਲੋਕ ਨੇ ਜਿਹੜੇ ਇਹਨਾਂ ਕਾਨੂੰਨਾਂ ਦੇ ਹੱਕ ਸੀ, ਅੱਜ ਇਹਨਾਂ ਨੇ ਦੇਖਿਆ ਕਿ ਵੀਹ ਸੌ ਬਾਈ ਵਾਲੀਆਂ ਵੋਟਾਂ ਆਉਣ ਵਾਲੀਆਂ ਨੇ, ਆਪਣੀ ਜਿਹੜੀ ਸਿਆਸੀ ਜ਼ਮੀਨ ਆ ਉਹ ਕਿਵੇਂ ਕਾਇਮ ਕਰਨੀ ਹੈ, ਉਹਨੂੰ ਲੈ ਕੇ ਇਹਨਾਂ ਲੋਕਾਂ ਦੀਆਂ ਸਟੇਜਾਂ ਨੂੰ, ਤੁਹਾਡੀਆਂ ਸਟੇਜਾਂ ਨੂੰ ਵਰਤ ਕੇ, ਲੋਕਾਂ ਨੂੰ ਵਰਤ ਕੇ ਲੋਕਾਂ ਨੂੰ ਵੋਟਾਂ ਦੇ ਵਿੱਚ ਤਬਦੀਲ ਕਰਨਗੇ। ਸੋ ਇਹ ਗੱਲਾਂ ਖਿਆਲ ਰੱਖਣੀਆਂ ਨੇ। ਹੋ ਸਕਦਾ ਆਉਣ ਵਾਲੇ ਸਮੇਂ ਸਿਆਸੀ ਬੰਦੇ ਵਿੱਚ ਪੈ ਜਾਣ, ਇਹ ਸੋਚਣ ਲੱਗ ਜਾਣ ਵੀ ਹੁਣ ਦੋ ਸਾਲ ਵਾਲੇ ਤੇ ਤਿੰਨ ਸਾਲ ਤੇ ਮੰਨ ਜਾਓ ਜੀ, ਜਾਂ ਕੋਈ ਸੋਧਾਂ ਤੇ ਮੰਨ ਜਾਓ ਜੀ, ਤਾਂ ਇਹ ਇਹ ਗੱਲਾਂ ਬਾਤਾਂ ਚੱਲਣੀਆਂ ਨੇ। ਹੁਣ ਕਿਸਾਨ ਕਹਿੰਦੇ ਹੁੰਦੇ ਆ ਸਹੀ ਸਮੇਂ ਤੇ ਸਹੀ ਫੈਸਲਾ ਕਰਨ ਵਾਲਾ ਉਹੀ ਆਗੂ ਹੁੰਦਾ ਜਿਹੜਾ ਉਦੋਂ ਸਹੀ ਫੈਸਲਾ ਕਰਦੇ। ਸੋ ਹੁਣ ਲੋੜ ਆ ਜਿਹੜੀ ਸਹੀ ਫੈਸਲੇ ਦੀ ਹੈ। ਦ੍ਰਿੜਤਾ ਨਾਲ ਖੜਿਓ, ਜੁਰਤ ਰੱਖਿਓ, ਪੈਰਾਂ ਤੇ ਰਹੋ, ਕੋਈ ਗੱਲ ਨਹੀਂ, ਪੰਜਾਬ ਤੁਹਾਡੇ ਨਾਲ ਆ ਯਾਰ। ਜੇ ਸਰਕਾਰ ਨੇ ਪਰਚੇ ਵੀ ਕੀਤੇ ਆ, ਆਪਾਂ ਗੱਲ ਕਰਦੇ ਆ ਆਪਣੀ ਹੋਂਦ ਨੂੰ ਬਚਾਉਣ ਦੀ, ਆਪਣੇ ਵਜੂਦ ਨੂੰ ਬਚਾਉਣ ਦੀ, ਆਪਣੀਆਂ ਨਸਲਾਂ ਨੂੰ ਲੜਨ, ਆਪਾਂ ਲੜਨ ਲਈ ਬੈਠੇ ਆ, ਨਸਲਾਂ ਨੂੰ ਬਚਾਉਣ ਲਈ ਲੜ ਰਹੇ ਆ। ਤਾਂ ਫਿਰ ਆਪਾਂ ਅੱਜ ਇਹ ਨਾ ਸੋਚੋ ਵੀ ਯਾਰ ਮਾੜੀ ਮੋਟੀਆਂ ਗੱਲਾਂ ਚੱਲਣਗੀਆਂ, ਸਰਕਾਰ ਧੱਕੇਸ਼ਾਹੀ ਵੀ ਕਰੂ, ਝੂਠੇ ਮੁਕੱਦਮੇ ਵੀ ਦਰਜ ਕਰੂ, ਜੇਲ੍ਹਾਂ 'ਚ ਵੀ ਸਿੱਟੂ, ਫਿਰ ਝੱਲਾਂਗੇ। ਐਡੀ ਨਹੀਂ ਗੱਲ ਹੈਗੀ, ਜੇ ਗੱਲ ਹੁੰਦੀ ਆ ਤਾਂ ਫਿਰ ਝੱਲਣਾ ਵੀ ਪਊਗਾ। ਸੋ ਇਸ ਕਰਕੇ ਮੈਂ ਇਹ ਗੱਲਾਂ ਜਿਹੜੀਆਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਸੀ ਕਿ ਅਸੀਂ ਤੁਹਾਡੇ ਨਾਲ ਖੜੇ ਆ, ਪੰਜਾਬ ਤੁਹਾਡੇ ਨਾਲ ਖੜਾ। ਇੱਕ ਗੱਲ ਹੋਰ ਆ ਕਿ ਅਗਵਾਈ ਪੰਜਾਬ ਨੂੰ ਹੀ ਕਰਨੀ ਚਾਹੀਦੀ ਹੈ, ਕਿਉਂਕਿ ਰੋਲ ਅਹਿਮ ਜਿਹੜਾ ਭੂਮਿਕਾ ਉਹ ਪੰਜਾਬ ਨੇ ਨਿਭਾਈ ਹੈ। ਸ਼ੁਰੂਆਤ ਇਸ ਅੰਦੋਲਨ ਦੀ ਪੰਜਾਬ ਨੇ ਕੀਤੀ, ਉਹ ਤੋਂ ਬਾਅਦ ਛੋਟਾ ਭਰਾ ਹਰਿਆਣਾ ਨਾਲ ਖੜਿਆ ਆ ਕੇ, ਫਿਰ ਯੂਪੀ, ਉੱਤਰਾਖੰਡ, ਰਾਜਸਥਾਨ ਵਾਲੇ ਵੀ ਨਾਲ ਸਾਡੇ ਆ ਗਏ, ਹੋਰ ਸੂਬੇ ਵੀ ਸਾਡੇ ਨਾਲ ਆ ਗਏ ਹੈ। ਅੱਜ ਵੀ ਜਿਹੜੀ ਇਹ ਭੂਮਿਕਾ ਪੰਜਾਬ ਦੇ ਆਗੂਆਂ ਨੂੰ ਨਿਭਾਉਣੀ ਚਾਹੀਦੀ ਹੈ ਤੇ ਉਹ ਅੱਗੇ ਹੋ ਕੇ ਨਿਭਾਉਣ ਆਪਣੇ ਸਿਰ ਤੇ, ਆਪਣੀ ਜ਼ਿੰਮੇਵਾਰੀ ਤੇ। ਇਹ ਸਾਰੀਆਂ ਗੱਲਾਂ ਦ੍ਰਿੜਤਾ ਦੇ ਨਾਲ, ਜੁਰਤ ਨਾਲ ਫੈਸਲੇ ਲਓ। ਕੋਈ ਗੱਲ ਨਹੀਂ, ਸਰਕਾਰ ਨੇ ਢੰਗ ਤਰੀਕੇ ਵਰਤਨੇ ਹੁੰਦੇ ਆ, ਡਰਾਉਣਗੇ ਵੀ ਆਉਣ ਵਾਲੇ ਦਿਨਾਂ 'ਚ ਵੀ ਇਹ ਕਰਨਗੇ। ਆ ਬੈਰੀਕੇਡ ਲਾਤੇ ਜੀ, ਤਾਰਾਂ ਲਾਤੀਆਂ, ਉੱਥੇ ਕਿੱਲ ਖੜੇ ਕਰਤੇ, ਨੈੱਟ ਬੰਦ ਕਰਤਾ, ਇਹ ਚੱਲੂਗਾ। ਹੋਰ ਵੀ ਹੌਸਲਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਸ ਤਰ੍ਹਾਂ ਦੀ ਦਹਿਸ਼ਤ ਦਾ ਮਾਹੌਲ ਪੈਦਾ ਕਰਨ। ਪਰ ਹੁਣ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਤੁਹਾਡਾ ਅੰਦੋਲਨ ਦੁਨੀਆ ਭਰ 'ਚ ਪਹੁੰਚ ਚੁੱਕਿਆ। ਕੱਲ ਆਪਾਂ ਦੇਖਿਆ ਕਿ ਗਿਆਰਾਂ ਬਾਰਾਂ ਜਿਹੜੀਆਂ ਹਸਤੀਆਂ ਨੇ ਵੱਡੀਆਂ, ਜਿਨ੍ਹਾਂ 'ਚ ਹਾਲੀਵੁੱਡ ਦੇ ਕਲਾਕਾਰ ਨੇ, ਐਕਟਰ ਨੇ, ਸਮਾਜ ਸੇਵੀ ਨੇ, ਉਹਨਾਂ ਨੇ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਟਵੀਟ ਕੀਤੇ ਨੇ। ਉਹ ਬਹੁਤ ਵੱਡੀ ਮੁਹਿੰਮ ਇਹ ਬਣ ਗਈ ਹੈ। ਸੈਸ਼ਨ ਦੇ ਵਿੱਚ ਵੀ ਬਹੁਤ ਰੌਲਾ ਪੈ ਰਿਹਾ, ਜਿਹੜੇ ਦੁਨੀਆ ਤੁਹਾਡੇ ਅੰਦੋਲਨ ਨੂੰ ਦੇਖ ਰਹੀ ਆ। ਹੁਣ ਫੈਸਲਾ ਸਿਰਫ ਤੇ ਸਿਰਫ ਆਗੂਆਂ ਦੇ ਸਿਰ ਤੇ ਖੜਾ। ਜੇ ਆਗੂ ਜੁਰਤ ਵਰਤ ਗਏ, ਦ੍ਰਿੜਤਾ ਦਲੇਰੀ ਨਾਲ ਫੈਸਲਾ ਲੈ ਗਏ, ਨਿਡਰਤਾ ਨਾਲ ਫੈਸਲਾ ਲੈ ਗਏ, ਤਾਂ ਕੋਈ ਤਾਕਤ ਨਹੀਂ ਜਿਹੜੀ ਸਾਨੂੰ ਹਰਾ ਦੇ ਇੱਥੋਂ। ਦੇਖਿਓ ਕਿਤੇ, ਮੈਂ ਫੇਰ ਕਹਿਣਾ, ਸਮਾਂ ਵਾਰ-ਵਾਰ ਨਹੀਂ ਆਉਂਦਾ ਹੁੰਦਾ। ਮਸਾਂ ਮਾਹੌਲ ਬਣਿਆ, ਮਸਾਂ ਦੁਬਾਰਾ ਫੇਰ ਲੋਕ ਜੰਮ ਗਏ ਆ, ਵੱਡੀ ਗਿਣਤੀ 'ਚ ਲੋਕ ਦੁਬਾਰੇ ਫੇਰ ਆ ਗਏ ਆ। ਅਸੀਂ ਸਾਰੇ ਗੇੜਾ ਦੇ ਕੇ ਦੇਖਿਆ, ਉਹ ਪਿੱਛੇ ਤੱਕ ਲੋਕਾਂ ਦੀਆਂ ਟਰੈਲੀਆਂ, ਜਿੱਥੇ ਤੱਕ ਇੱਕ ਵਾਰੀ ਛੱਬੀ ਨੂੰ ਲੱਗਦਾ ਸੀ ਖਾਲੀ ਹੋ ਗਏ, ਉਹ ਉਦੋਂ ਵੀ ਜ਼ਿਆਦਾ ਲੋਕ ਆ ਗਏ। ਜਿਹੜੇ ਵੀਹ ਤਰੀਕ ਤੱਕ ਖਾਲੀ ਸੀਗੇ, ਉਹ ਵੀ ਥਾਵਾਂ ਭਰ ਚੁੱਕੀਆਂ ਨੇ। ਸੋ ਇਹ ਗੱਲਾਂ ਬਾਤਾਂ ਦਾ ਧਿਆਨ ਰੱਖ ਕੇ ਆਗੂਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿੱਤ ਹੁਣ ਸਾਡੇ ਹੌਸਲੇ ਨਾਲ ਹੋਣੀ ਹੈ, ਸਾਡੇ ਏਕੇ ਨਾਲ ਹੋਣੀ ਹੈ, ਸਾਡੇ ਸਬਰ ਨਾਲ ਹੋਣੀ ਹੈ। ਹੁਣ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਬਣਾ ਕੇ ਰੱਖਣੀਆਂ ਚਾਹੀਦੀਆਂ ਨੇ। ਤੇ ਛੇ ਵਾਲਾ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਹੜ੍ਹ ਲਿਆਂਦਾ ਜਾਵੇ। ਘਰ ਘਰ ਦਾ ਬੰਦਾ, ਸਾਡੇ ਨੌਜਵਾਨ, ਸਾਡੀਆਂ ਬਜ਼ੁਰਗ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਰੇ ਉਹ ਵੱਡੀ ਗਿਣਤੀ ਦੇ ਵਿੱਚ ਪੰਜਾਬ 'ਚ ਉਤਰਨੇ ਚਾਹੀਦੇ ਨੇ। ਤੇ ਇਹ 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 ਹੁਣ ਆਪਣਾ ਬਿਲਕੁਲ ਸਿਖਰ ਦੇ ਉੱਤੇ ਜਿਹੜਾ ਪਹੁੰਚਿਆ ਹੋਇਆ ਸੰਘਰਸ਼ ਹੈ। ਹੁਣ ਇੱਥੋਂ ਆਪਾਂ ਪਿੱਛੇ ਨਹੀਂ ਹਟ ਸਕਦੇ, ਜਿੱਤ ਕੇ ਜਾਣਾ, ਕਾਨੂੰਨ ਰੱਦ ਹੀ ਕਰਾ ਕੇ ਜਾਣੇ ਆ। ਇਦੂੰ ਉਰੇ ਆਪਣੀ ਕੋਈ ਹੋਰ ਮੰਗ ਨਹੀਂ ਹੋਣੀ ਚਾਹੀਦੀ। ਤੇ ਸਿਆਸੀ, ਮੈਂ ਫੇਰ ਕਹਿਣਾ ਕਿ ਸਿਆਸੀਆਂ ਨੂੰ ਮਾੜਾ ਮੋਟਾ ਪਾਸੇ ਕਰ ਦਿਓ। ਇਹ ਨਾ ਹੋਵੇ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਬਾਈਆਂ ਦੀ ਵੀ ਰਾਏ ਲੈ ਲੈਂਦੇ ਆ। ਤੁਸੀਂ ਬਾਈ ਕੀ ਮੋਰਚੇ ਡਟੇ ਹੋਏ ਹੋ ਕਿੰਨੇ ਦਿਨਾਂ ਦੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਕਹਿਣਾ ਚਾਹੁੰਦੇ ਆ ਵੀ ਗੱਲ ਏਦਾਂ ਵਾ ਵੀ ਅਸੀਂ ਭਰਾ ਦੇ ਨਾਲ ਵਾਂ। ਅਸੀਂ ਦੂਜੀ ਵਾਰੀ ਮਿਲਣ ਲੱਗੇ ਆ। ਇੱਕ ਵਾਰੀ ਸਟੇਜ ਤੇ ਮਿਲੇ, ਮੇਰੇ ਕੋਲ ਫੋਟੋਆਂ ਵੀ ਹੈਗੀਆਂ ਵਾ। ਦੂਜੀ ਵਾਰੀ ਮਿਲਣ ਲੱਗੇ ਆ। ਮੈਂ ਹੁਣ ਬੈਂਸ ਸਾਹਿਬ ਵੀ ਉੱਥੇ, ਉਹਨਾਂ ਨਾਲ ਵੀ ਗੱਲ ਕੀਤੀ ਸੀ। ਮੈਂ ਵੀ ਸਾਡੇ ਭਰਾ ਜਿਹੜੇ ਆ ਨਿਰਦੋਸ਼ ਵਾ ਤੇ ਇੱਥੇ ਬੰਦੇ ਬੜੇ ਸਾਰੇ ਹੈਗੇ, ਉਹਨਾਂ ਨੇ ਸਾਹਮਣੇ ਗੱਲ ਹੋਈ ਤੇ ਮੈਂ ਉਹਨਾਂ ਦੀ ਹੈਲਪ ਕੀਤੀ ਜਾਵੇ ਤੇ ਆਪਣੇ ਜਿਹੜੇ ਆ ਸਟੇਜ ਵਾਲੇ ਆ, ਇਹਨਾਂ ਨੂੰ ਵੀ ਬੋਲ ਕੇ ਕਿਹਾ ਜਾਵੇ ਵੀ ਸਾਡੇ ਭਰਾਵਾਂ ਦੇ ਬਰਖਲਾਫ ਬੋਲਣਾ ਜਿਹੜਾ ਬੰਦ ਕਰੋ। ਅਸੀਂ ਕੋਈ ਪਰਸਨਲ ਤੁਹਾਨੂੰ ਜਾਣਦੇ ਨਹੀਂਗੇ, ਇੱਥੇ ਸੰਘਰਸ਼ ਵਿੱਚ ਹੀ ਜਾਣਨ ਲੱਗੇ ਹਾਂ। ਤੁਹਾਡੇ ਨਾਂ ਤੋਂ ਗੱਲ ਹੋਈ ਸੀ, ਤੁਹਾਡੇ ਪਿਆਰ ਨਾਲ ਅਸੀਂ ਆਏ ਹਾਂ। ਜਿਹੜਾ ਤੁਸੀਂ ਉਦਣ ਇੱਥੇ ਆਪਣੇ ਆ ਸੰਗਰਾਂਦ ਵਾਲੇ ਦਿਨ ਵੀ ਉਦਣ ਜੀਪ ਤੇ ਮੁੰਡਿਆਂ ਨੂੰ ਆਖਿਆ ਵੀ ਛੱਬੀ ਤੇ ਆਓ, ਉਦਣ ਦੀ ਗੱਲ ਆ, ਅਸੀਂ ਤੁਹਾਡੇ ਪਿਆਰ ਨਾਲ ਆਏ ਹਾਂ। ਇਹ ਨਹੀਂ ਵੀ ਤੇਰੇ ਨਾਲ ਸਾਡੀ ਬੜੀ ਸਾਂਝ ਵਾ ਤੇ ਉਹਨਾਂ ਨਾਲ ਸੰਘਰਸ਼ ਵਾਲਿਆਂ ਨਾਲ ਬੜੀ ਦੁਸ਼ਮਣੀ ਆ, ਆਪਣੇ ਸਾਰੇ ਆ।
ਸਾਰੇ ਆਪਣੇ ਹੀ ਆ, ਸਾਰੇ ਸਾਰੇ ਆਪਣੇ।
ਪਰ ਜਿਹੜੀ ਆ ਗਲਤ ਬੋਲਦੇ ਆ ਨਾ ਵੀ ਇੱਕ ਦੂਜੇ ਦੇ ਖਿਲਾਫ ਬੋਲਣਾ, ਇਹ ਬੰਦ ਕਰਨ। ਜਿਨ੍ਹਾਂ ਨੇ ਸੰਘਰਸ਼ ਤੋਰਿਆ ਉਹ ਕਦੀ ਗਦਾਰੀ ਨਹੀਂ ਕਰ ਸਕਦੇ, ਕਦੀ ਵੀ ਨਹੀਂ ਕਰ ਸਕਦੇ। ਨਾਲੇ ਇਹ ਜਿਹੜੇ ਬੰਦੇ ਆ ਨਾ, ਇਹ ਕਦੀ ਗਦਾਰੀ ਨਹੀਂ ਕਰ ਸਕਦੇ। ਮੈਂ ਇਹਨਾਂ ਨੂੰ ਕਦੀ ਨਹੀਂ ਜਾਣਦਾ, ਨਾ ਹੁਣ ਵੀ ਨਹੀਂ ਕੋਈ ਗੱਲ। ਮੈਂ ਦੂਜੀ ਵਾਰੀ ਸਿਰਫ ਮਿਲਣ ਲੱਗਾ ਵਾਂ। ਇੱਕ ਵਾਰੀ ਸਟੇਜ ਤੇ ਮਿਲਿਆ ਸੀ, ਫੋਟੋ ਲੱਤੀ ਸੀ, ਉਦੋਂ ਆਪਣੀ ਗੱਲ ਹੋਈ ਸੀ ਦੋ ਮਿੰਟ ਵਾਸਤੇ, ਬਸ ਇੰਨੀ ਗੱਲ, ਰਾਜੀ ਬਾਜੀ ਰਾਜੀ ਬਾਜੀ ਉਦੋਂ ਇਹ ਭਾਜੀ ਹੁਣ ਹਾਂ।
ਹਾਂਜੀ ਬਾਈ ਜੀ, ਆਪਾਂ ਹੀ ਕਹਿਣਾ ਚਾਹੁੰਦੇ ਹੋ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਤੁਸੀਂ ਬਾਈ ਪਿੱਛੇ ਖੜੇ ਹੋ, ਠੀਕ ਹੈ?
ਉਹੀ ਗੱਲ ਬਾਈ, ਸਾਰਿਆਂ ਨੂੰ ਇੱਕ ਹੋਣਾ ਚਾਹੀਦਾ ਬਿਲਕੁਲ।
ਵਾਹ, ਬਿਲਕੁਲ ਬਾਈ, ਅਸੀਂ ਇਹੀ ਇਹੀ ਗੱਲ, ਸਾਡੇ ਜਿਹੜੇ ਗਿਲੇ ਸ਼ਿਕਵੇ ਨੇ ਉਹ ਬਹੁਤ ਛੋਟੇ ਨੇ।
ਅਲੱਗ ਅਲੱਗ ਹੋ ਕੇ ਜੰਗ ਨਹੀਂ ਜਿੱਤੀ ਜਾਣੀ, ਸਾਰੇ ਜਾਣੇ ਇੱਕ ਹੋਣ।
ਜਦੋਂ ਅਸੀਂ ਪੰਜਾਬ ਲਈ ਲੜ ਰਹੇ ਆ ਨਾ, ਆਪਣੇ ਹੱਕਾਂ ਲਈ, ਆਪਣੀਆਂ ਨਸਲਾਂ ਲਈ, ਆਪਣੇ ਵਜੂਦ ਲਈ, ਤਾਂ ਸਾਡੇ ਮਸਲੇ ਦਾ ਕੁਝ ਵੀ ਨਹੀਂ। ਸੋ ਇਸ ਕਰਕੇ ਹੁਣ ਆਪਾਂ ਸਾਰੇ ਮੇਰਾ ਵੀਰ ਡਟੋ ਹਨਾ, ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਵੀ ਆਪਾਂ ਹੋਕੇ ਦਵਾਈਏ।
ਮੇਰੀ ਲੱਤ ਤੇ ਨਹੀਂ ਖੜ ਹੁੰਦਾ, ਮੈਂ ਫੇਰ ਵੀ ਆਇਆ ਜੀ।
ਛੇ ਤਰੀਕ ਵਾਲਾ ਬਾਈ ਵੱਧ ਤੋਂ ਵੱਧ ਲੋਕਾਂ ਨੂੰ ਪ੍ਰਚਾਰ ਕਰੋ। ਜਿੱਡਾ ਵੱਡਾ ਇਕੱਠ ਛੇ ਨੂੰ ਆਪਾਂ ਪੰਜਾਬ 'ਚ ਹੋਊਗਾ, ਉਹਦਾ ਪ੍ਰਭਾਵ ਜਾਣਾ। ਉਦੋਂ ਬਾਅਦ ਇੱਥੇ ਵੀ ਲੋਕਾਂ ਨੂੰ ਕਹੋ ਬਾਰੀਆਂ ਬੂਰੀਆਂ ਬੰਨ੍ਹ ਕੇ ਭਜਾਉਣਾ ਸ਼ੁਰੂ ਕਰ ਦਿਓ।
ਬਾਕੀ ਵੀਰ ਵੀਰ ਇੱਕ ਗੱਲ ਹੋਰ ਆ।
ਸਾਡੇ ਪਿੰਡ ਦੇ ਵਿੱਚ ਅਸੀਂ ਜੋ ਆਪਣੇ ਸਾਡਾ ਸਾਰੇ ਨਗਰ ਨੇ, ਅਸੀਂ ਜੋ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਜੋ ਮੀਟਿੰਗ ਕੀਤੀ ਆ, ਅਸੀਂ ਸਾਡੇ ਵੀਹ ਬੰਦੇ ਇੱਕ ਹਫ਼ਤੇ ਵਾਸਤੇ ਦਿੱਲੀ ਆਇਆ ਹੁੰਦੇ ਨੇ, ਵੀਹ ਬੰਦੇ ਚੇਂਜ ਹੁੰਦੇ ਨੇ।
ਹਾਂਜੀ, ਕਿਹੜਾ ਪਿੰਡ ਆ ਜੀ ਆਪਣਾ?
ਪਿੰਡ ਸਾਡੇ ਸਿੰਘੇ ਸਲੌਦੀ, ਖੰਨਾ ਨੇੜੇ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ।
ਠੀਕ ਆ, ਲੁਧਿਆਣਾ।
ਡੇਲੀ ਅਪ ਡਾਊਨ ਅਸੀਂ ਸਾਰੇ ਮਤਾ ਪਾਇਆ ਤੇ ਸਾਰੇ ਕਿਸਾਨ ਵੀਰ ਵੱਧ ਤੋਂ ਵੱਧ ਮਤਲਬ ਉੱਥੇ ਇਕੱਠ ਹੋ ਕੇ, ਇਕੱਠ ਦੇ ਵਿੱਚ ਮਤਾ ਪਾਸ ਹੋ ਕੇ ਅਸੀਂ ਡੇਲੀ ਸਾਡੇ ਪਿੰਡ ਦੇ ਵਿੱਚੋਂ ਇੱਕ ਹਫ਼ਤੇ ਵਾਸਤੇ ਵੀਹ ਬੰਦੇ ਆਉਣਗੇ।
ਅੱਛਾ,
ਜੇ ਕਿਸੇ ਨੇ ਵਾਪਸ ਜਾਣਾ, ਨਹੀਂ ਜਾਣਾ, ਉਹਦੀ ਮਰਜ਼ੀ। ਚਲੋ ਹਾਂ
ਬਿਲਕੁਲ। ਦੇਖ ਲਓ ਬਾਈ, ਇਹ ਬਾਈਆਂ ਨੇ ਦੱਸਿਆ, ਪਿੱਛੇ ਵੀਰ ਦੱਸ ਰਿਹਾ ਕਿ ਮਤੇ ਪੈ ਰਹੇ ਨੇ ਪਿੰਡਾਂ ਦੇ ਵਿੱਚੋਂ, ਲੋਕਾਂ ਨੇ ਲਾਮਬੰਦੀ ਸ਼ੁਰੂ ਕਰਤੀ ਆ, ਲੋਕ ਆਉਣਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ, ਬਾਕੀ ਫੰਡ ਵੀ ਇਕੱਠਾ ਕੀਤਾ ਜੀ ਅਸੀਂ ਵੱਡੇ ਪੱਧਰ ਤੇ।
ਬਿਲਕੁਲ ਚਾਹੀਦਾ ਬਾਈ, ਚੜ੍ਹਦੀ ਕਲਾ ਚ ਆ ਬਿਲਕੁਲ।
ਚੜ੍ਹਦੀ ਕਲਾ, ਚੜ੍ਹਦੀ ਕਲਾ,
ਅਸੀਂ ਸਾਡਾ ਜੀ ਨਗਰ ਬਹੁਤ ਵੱਡਾ ਹੈ। ਅਸੀਂ
ਚਾਰ ਟਰਾਲੇ ਲੈ ਕੇ ਆਏ ਟਰੋਲੀ ਭਾਈ,
ਚਾਰ ਟਰਾਲੇ ਵੀਰੇ ਹਫ਼ਤੇ ਬਾਅਦ ਚੇਂਜ ਹੁੰਦੇ ਆ।
ਕਿਹੜਾ ਪਿੰਡ ਆ ਬਾਈ?
ਟਰੋਲੀ ਭਾਈ ਮੋਗਾ ਜੀ।
ਟਰੋਲੀ ਭਾਈ ਕੇ ਜ਼ਿਲ੍ਹਾ ਮੋਗਾ ਜੀ,
ਟਰੋਲੀ ਮੋਗੇ।
ਬੱਸ ਲੱਗੀ ਹੋਈ ਹੈ, ਬੰਦੇ ਲੈ ਜਾਂਦੇ ਜੀ, ਬੰਦੇ ਛੱਡ।
ਸਾਡੇ ਅਸੀਂ ਹਰ ਇੱਕ ਘਰ ਪ੍ਰਤੀ ਪੰਦਰਾਂ ਸੌ ਰੁਪਏ ਰੱਖਿਆ।
ਗੋਲਡਨ ਹੱਟ ਕੋਲੇ ਆ ਜੀ ਆਪਣਾ ਸਿਸਟਮ।
ਸਾਡਾ ਨਗਰ ਬਹੁਤ ਵੱਡਾ, ਚਾਰ ਪਿੰਡਾਂ ਵਰਗਾ ਸਾਡਾ ਨਗਰ ਆ ਸਿੰਘਾਂ ਸਲੋਧੀ।
ਅੱਛਾ,
ਉਹ ਸਾਰਿਆਂ ਨੇ ਸਾਨੂੰ ਵੱਧ ਤੋਂ ਵੱਧ ਸਭ ਨੇ ਫੰਡ ਦਿੱਤਾ ਤੇ ਅਸੀਂ ਉਹ ਫੰਡ ਰੱਖ ਚੁੱਕੇ ਰੱਖ ਲਿਆ। ਤੇ ਅਸੀਂ ਜੋ ਵੀ ਸ਼ਰਧਾ ਲੰਗਰਾਂ ਦੀ ਜੋ ਵੀ ਡਿਮਾਂਡ ਹੋਊਗੀ, ਜੋ ਸਾਨੂੰ ਆ ਰਹੀ, ਸਾਡੇ ਇੱਥੇ ਲੰਗਰ ਵੀ ਚੱਲ ਰਹੇ ਨੇ, ਜੋ ਵੀ ਸਾਨੂੰ ਮਤਲਬ ਜਿਵੇਂ ਪਾਣੀ ਦੀ ਲੋੜ ਹੈ, ਲੰਗਰ ਜੋ ਆਟਾ ਪਾਣੀ ਰਸਤਾ ਜੋ ਵੀ ਚਾਹੀਦੀਆਂ ਵਸਤਾਂ, ਸਾਡੇ ਹਰ ਇੱਕ ਹਫ਼ਤੇ ਬਾਅਦ ਸਾਡੇ ਬੰਦੇ ਚੇਂਜ ਹੋਣਗੇ ਤੇ ਲੈ ਕੇ ਆਉਣਗੇ ਵੱਧ ਤੋਂ ਵੱਧ ਹਰ ਇੱਕ ਹਫ਼ਤੇ।
ਚੜ੍ਹਦੀ ਕਲਾ, ਚੜ੍ਹਦੀ।
ਠੀਕ ਹੈ ਜੀ। ਬਾਕੀ ਚੜ੍ਹਦੀ ਕਲਾ ਚ ਸਾਰਾ ਤੁਸੀਂ ਸੁਣ ਹੀ ਲਿਆ, ਵੱਖੋ ਵੱਖਰੇ ਜ਼ਿਲ੍ਹਿਆਂ ਦੇ ਇੱਥੇ ਲੋਕ ਇਕੱਠੇ ਹੋਏ ਨੇ।
ਹਾਂਜੀ ਹਾਂਜੀ,
ਪੰਜਾਬ ਤੁਸੀਂ ਦੱਸੋ ਕਿ ਕਿੱਡੀ ਗਿਣਤੀ 'ਚ ਦੁਬਾਰੇ ਆ ਗਿਆ ਪੰਜਾਬ?
ਜੇ ਆਪਾਂ ਮੰਨ ਕੇ ਚੱਲੀਏ ਜੀ,
ਹਾਂ,
ਦੁੱਗਣੀ ਚ ਪਹੁੰਚ ਗਿਆ।
ਦੁੱਗਣੀ ਜਾ ਗਿਆ।
ਛੱਬੀ ਵਾਲੀ ਸਥਿਤੀ ਹੋ ਗਈ, ਛੱਬੀ ਤੋਂ ਬਹੁਤ ਰਸ਼ ਹੋ ਗਿਆ,
ਜੇ ਆਪਾਂ ਮੰਨ ਕੇ ਚੱਲੀਏ ਅੱਜ ਦੀ, ਹਾਂ
ਬਹੁਤ ਜ਼ਿਆਦੇ ਆ। ਚਲੋ ਛੱਬੀ ਵਾਲਾ ਨਾ, ਛੱਬੀ ਵਾਲਾ ਪਤਾ ਕੀ ਸੀ?
ਜ਼ਿਆਦਾ ਰਸ਼।
ਉਹ ਉਦੋਂ ਟਰੈਕਟਰ ਮਾਰਚ ਸੀ।
ਜੀ ਜੀ,
ਛੱਬੀ ਵਾਲਾ ਤਾਂ ਉਹ ਟਰੈਕਟਰ ਮਾਰਚ ਖਾਤਰੀ ਟਰੈਕਟਰ ਆਏ ਸੀ,
ਆਏ ਸੀ,
ਹਾਂਜੀ ਹਾਂਜੀ ਹਾਂਜੀ,
ਉਹ ਵਾਪਸ ਚਲੇ ਗਏ ਆ।
ਉਹ ਮੀਡੀਆ ਦਿਖਾਈ
ਅੱਜ
ਹਾਂ, ਉਹ ਮੀਡੀਆ ਨੇ ਉਹ ਉੱਠ ਗਏ ਜੀ।
ਗਿਆ ਗਲਤ, ਚੱਲ ਗਏ, ਚੱਲ ਗਏ।
ਹਾਂ
ਹਾਂਜੀ ਹਾਂਜੀ,
ਸੁਣੋ, ਅੱਜ ਤੋਂ ਅੱਜ ਤਾਂ ਜੀ ਸਾਡੀ ਇਹ ਪੋਜੀਸ਼ਨ ਬਣ ਚੁੱਕੀ ਆ, ਅੱਜ ਦੀ ਪੋਜੀਸ਼ਨ ਜੋ ਆਪਾਂ ਦੇਖੀ ਅਸੀਂ, ਤੇ ਆਪਣੀ ਜਿਹੜੀ ਮਤਲਬ ਇੱਥੇ ਕਿਤੇ ਟਰਾਲੀ ਟਰੈਕਟਰ ਖੜਨ ਵਾਸਤੇ ਜਗ੍ਹਾ ਵੀ ਨਹੀਂ ਰਹੀ ਕਿਤੇ, ਇੰਨੇ ਲੰਗਰ ਤੇ ਇੰਨੀ ਸੰਗਤ ਪਹੁੰਚ ਚੁੱਕੀ ਆ।
ਹਾਂ,
ਪਰਮਾਤਮਾ ਦੀ ਕਿਰਪਾ ਨਾਲ ਕੋਈ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹੀ। ਅੱਜ ਇੰਨੀ ਸੰਗਤ ਇੱਥੇ ਅੱਜ ਜੀ।
ਬਸ ਹੁਣ ਮੈਂ ਅਖੀਰ ਦੇ ਉੱਤੇ ਆਪਾਂ ਗੱਲਾਂ ਇਹੀ ਕਰਨੀਆਂ ਨੇ, ਫੇਰ ਵਾਰ-ਵਾਰ ਗੱਲ ਉੱਥੇ ਆ ਖੜਦੀ ਆ। ਮੈਂ ਆਗੂਆਂ ਦੇ ਧਿਆਨ ਚਲਾਉਣਾ ਚਾਹੁੰਦਾ, ਆਹ ਸਾਰੇ ਲੋਕ ਤੁਹਾਡੇ ਭਰੋਸੇ ਖੜੇ ਨੇ, ਤੁਹਾਡੇ ਨਾਲ ਖੜੇ ਨੇ, ਤੁਹਾਡੇ ਤੋਂ ਪਿੱਛੇ ਨਹੀਂ ਹੈਗੇ, ਅਸੀਂ ਵੀ ਤੁਹਾਡੇ ਨਾਲ ਆ। ਤਾਂ ਮੈਂ ਇਹੀ ਕਹਿਣਾ ਕਿ ਤੁਸੀਂ ਹੁਣ ਫੈਸਲਾ ਕੋਈ ਵੀ ਲੈਣਾ ਬੜਾ ਸੋਚ ਸਮਝ ਕੇ ਲੈਣਾ, ਤੇ ਇੱਕ ਘੋਲ ਕਈ ਵਾਰੀ ਮੈਂ ਸਾਰੇ ਇੱਕੇ ਚ ਇੱਕੇ ਚ ਫੈਸਲਾ ਲਿਓ। ਕਈ ਵਾਰੀ ਆਪਾਂ ਫੈਸਲਾ ਕਿਸੇ ਇੱਕ ਦੇ ਹੱਥ 'ਚ ਨਾ ਦੇ ਦਈਏ ਵੀ ਲੈ ਭਾਈ ਤੂੰ ਫੈਸਲਾ ਕਰ ਲਾ, ਤੇ ਉਹ ਨਾ ਹੋਵੇ ਕਿਤੇ ਆਪਾਂ ਮੁੜ ਕੇ ਮਾਰ ਖਾ ਜਾਈਏ। ਮੈਂ ਵਾਰ-ਵਾਰ ਤੁਹਾਨੂੰ ਮੇਰਾ ਵੀਰ ਬੇਨਤੀ ਕਰਦਾ ਕਿ ਸਿਆਸੀ ਬੰਦਿਆਂ ਨੂੰ ਜਿੰਨੀ ਦੂਰੀ ਬਣਾ ਲਓਗੇ ਚੰਗੀ ਗੱਲ ਹੈ। ਸਟੇਜਾਂ ਤੇ ਉਹਨਾਂ ਨੇ ਆਉਣਾ ਸ਼ੁਰੂ ਕਰਤਾ, ਹੋ ਸਕਦਾ ਆਉਣ ਵਾਲੇ ਦਿਨਾਂ 'ਚ ਆਪਣਾ ਸਿਆਸੀ ਕਾਡਰ ਇੱਥੇ ਬੰਦੇ ਲਿਆ ਕੇ ਬਿਠਾ ਦੇਣ ਤੇ ਉਹਨਾਂ ਦੇ ਪ੍ਰਚਾਰ ਕਰਾ ਦੇਣ ਵੀ ਸਿਆਸੀ ਬੰਦੇ ਸਟੇਜਾਂ ਤੇ ਬੋਲਣੇ ਚਾਹੀਦੇ ਆ। ਜਦੋਂ ਸਿਆਸਤ ਵਿੱਚ ਵੜ ਗਈ, ਬੰਦੇ ਵਿੱਚ ਆ ਗਏ, ਕਿਉਂਕਿ ਦੇਖੋ, ਇਹ ਢਾਹ ਲੱਗਦੀ ਹੈ ਬਿਲਕੁਲ।
ਉਹ ਤਾਂ ਫਿਰ ਉਹਨੂੰ ਢਾਹ ਲੱਗ ਜਾਂਦਾ ਜੀ,
ਇਹਨਾਂ ਦੀ ਕੋਸ਼ਿਸ਼ ਇਹ ਹੈਗੀ ਆ ਕਿ ਯਾਰ ਇਹਨਾਂ ਲੋਕਾਂ ਨੂੰ ਤੁਸੀਂ ਜਿਹੜੇ
ਆਪਾਂ ਸੰਘਰਸ਼ ਨੂੰ ਢਾਹ ਨਹੀਂ ਲੱਗਣੀ ਕਿਸੇ ਦੀ।
ਐਮਪੀ ਪਹੁੰਚ ਵੀ ਕਰਦੇ ਇੱਥੇ ਤੇ ਸਾਨੂੰ ਵਿੱਚ ਬਹਿਣ ਦੇਣ, ਸਾਡੇ ਵਾਸਤੇ ਵੱਖਰੀ ਰੱਸੀ ਲਾ ਦੇਣ, ਇਹਨਾਂ ਸਾਰੇ ਵਿੱਚ ਬਿਠਾਉਣ।
ਆਪਾਂ ਕਿਸੇ ਨੂੰ ਸੰਘਰਸ਼ ਨੂੰ ਜੀ, ਸੰਘਰਸ਼ ਨੂੰ ਆਪਣੇ ਆਪਣੇ ਸੰਘਰਸ਼ ਚੱਲਦੇ ਆ ਕਿਸਾਨੀ, ਆਪਾਂ ਇਹਨਾਂ ਨੂੰ ਬਿਲਕੁਲ ਢਾਹ ਨਹੀਂ ਲੱਗਣ ਦੇਣੀ, ਬਿਲਕੁਲ ਵੀ ਨਹੀਂ ਲੱਗਣ ਦੇਣੀ।
ਬਿਲਕੁਲ
ਚਾਹੇ ਕੋਈ ਵੀ ਕਿਸੇ ਸੰਬੰਧ ਦਾ ਕਿਸੇ ਵੀ ਪਾਰਟੀ ਨਾਲ, ਚਾਹੇ ਕੋਈ ਆਪਾਂ ਨੂੰ ਮਤਲਬ ਸਭ ਤੋਂ ਉੱਪਰ ਉੱਠ ਕੇ ਆਪਾਂ ਨੇ ਆਪਣਾ ਜਿਹੜਾ ਸੰਘਰਸ਼ ਚੱਲਿਆ ਕਿਸਾਨ ਮੋਰਚਾ ਸੰਘਰਸ਼ ਜੋ ਵੀ, ਇਹ ਇਹਦੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਅਸੀਂ ਇੱਕ
ਬਿਲਕੁਲ। ਮੈਂ ਫਿਰ ਅਖੀਰ ਤੇ ਕਹਿਣਾ ਕਿ ਜੇ ਕਿਤੇ ਕੋਈ ਬੰਦਾ ਗਲਤੀ ਕਰ ਗਿਆ, ਉਦੋਂ ਕੁਝ ਕੱਖ ਨਹੀਂ ਭਰਾਵੋ ਵਿਗੜਨਾ, ਨਾ ਮੇਰੇ ਵਰਗੇ ਦਾ ਨਾ ਕਿਸੇ ਹੋਰ ਦਾ। ਪੰਜਾਬ ਹਰ ਜਾਊਗਾ, ਲੋਕ ਹਰ ਜਾਣਗੇ ਔਰ ਸਦੀਆਂ ਅਸੀਂ ਪਿੱਛੇ ਡਿੱਗ ਪਾਂਗੇ, ਸਾਡੀ ਕੌਮ ਨੇ ਹਰ ਜਾਣਾ। ਦੇਖਿਓ ਮੇਰਾ ਵੀਰ, ਆ ਕੋਈ ਵੀ ਤੁਹਾਡੇ ਕੋਲੋਂ ਅਸੀਂ ਅਸੀਂ ਪੂਰਨ ਤੁਹਾਡੇ ਤੇ ਭਰੋਸਾ ਰੱਖਦੇ ਹਾਂ, ਰੱਖ ਕੇ ਚੱਲਦੇ ਆ ਰਹੇ ਹਾਂ, ਹੁਣ ਵੀ ਰੱਖ ਰਹੇ ਹਾਂ। ਤੁਹਾਨੂੰ ਬੇਨਤੀ ਕਰਦੇ ਹਾਂ, ਉਰਲੀ ਸਟੇਜ ਵਾਲੇ, ਪਹਿਲੀ ਸਟੇਜ ਵਾਲੇ ਇਕੱਠੇ ਹੋ ਜਾਓ, ਸਾਰੇ ਇੱਕ ਥਾਂ ਹੋ ਜਾਓ। ਬੱਤੀ ਜਿਹੜੇ ਤੁਸੀਂ ਹੋਗੇ ਉਹ ਇਕੱਠੇ ਹੋ ਜਾਓ। ਜਿਹੜੇ ਬੰਦੇ ਸਸਪੈਂਡ ਕੀਤੇ ਦੁਬਾਰੇ ਬਹਾਲ ਕਰਕੇ ਉਵੇਂ ਸਟੇਜ ਚਲਾਓ। ਕਲਾਕਾਰ ਭਰਾਵਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸਿੰਘੂ ਵਾਲੇ ਸਟੇਜ ਦੇ ਉੱਤੇ ਆ ਕੇ ਆਪਣੇ ਪ੍ਰੋਗਰਾਮ ਕਰਨ ਤਾਂ ਕਿ ਮਾਹੌਲ ਬਣਾਇਆ ਜਾ ਸਕੇ। ਨੌਜਵਾਨਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਵੱਡੇ ਕਾਫਲੇ ਲੈ ਕੇ ਤੁਸੀਂ ਵੀ ਉਵੇਂ ਪਹੁੰਚੋ ਤਾਂ ਕਿ ਆਪਾਂ ਦੁਬਾਰੇ ਬਿਲਕੁਲ ਮਾਹੌਲ ਪੂਰਾ ਜੰਮ ਚੁੱਕਿਆ, ਮੋਰਚਾ ਜੰਮ ਚੁੱਕਿਆ ਤੇ ਆਪਾਂ ਜਿੱਤ ਕੇ ਜਾਣਾ। ਵਾਹਿਗੁਰੂ। ਹਾਂਜੀ,
ਇੱਕ ਛੋਟੀ ਜਿਹੀ ਗੱਲ ਜੀ ਮੈਂ ਸਰ
ਬਾਕੀ ਨਾ ਆ ਜਿਹੜਾ ਬੇਨਤੀ ਆ ਮੇਰੀ ਹੱਥ ਜੋੜ ਕੇ ਵੀ ਜਿਹੜੇ ਭਰਾਵਾਂ ਆਪਣੇ ਜਿਹੜੇ ਭਰਾ ਤੁਰੇ ਆ ਸ਼ੁਰੂ ਤੋਂ, ਉਹਨਾਂ ਖਿਲਾਫ ਜਿਹੜਾ ਗਲਤ ਬੋਲਣਾ ਨਾ, ਉਹ ਬੇਨਤੀ ਹੱਥ ਜੋੜ ਕੇ ਵੀ ਬੰਦ ਕਰੋ। ਤੇ ਬਾਕੀ ਸਾਡੀ ਜਿਹੜੀ
ਇੱਕ ਦੂਜੇ ਦੇ ਚੱਕਰ
ਚਲੋ ਹਟ ਗਏ ਹੁਣ, ਇੱਕ ਵਾਰ ਹਟ ਗਏ ਆ।
ਹਨਾ, ਨਹੀਂ ਹਟੇ ਨਹੀਂ, ਅੱਜ ਵੀ ਬੋਲਦੇ ਸੀ, ਮੈਂ ਸਟੇਜ ਤੇ ਗਿਆ ਗਲਤ ਮੁਲਤ ਬੋਲਦੇ, ਪਰ ਇਹ ਗਲਤ ਬੋਲਣਾ ਬੰਦ ਕਰੋ।
ਅੱਛਾ
ਇਹਦੇ ਨਾਲ ਜਿਹੜੇ ਸਾਨੂੰ ਦੁੱਖ ਬੜਾ ਲੱਗਦਾ ਵਾ। ਅਸੀਂ ਤੁਹਾਡਾ ਕਰਕੇ ਆਏ ਆ, ਲੱਖੇ ਭਰਾ ਦਾ ਕਰਕੇ ਆਏ ਆ। ਸਾਨੂੰ ਮੇਰਾ ਜ਼ਿਲ੍ਹਾ ਗੁਰਦਾਸਪੁਰ ਵਾ, ਮੈਂ ਲੱਖੇ ਨੂੰ ਇੱਥੇ ਆਣ ਕੇ ਜਾਣਿਆ, ਮੈਂ ਇੱਥੇ ਵੇਖਿਆ ਵਾ।
ਚਲੋ
ਕੋਈ ਪਰਸਨਲ ਇਹਨਾਂ ਰਿਸ਼ਤੇਦਾਰੀ ਨਹੀਂ ਹੈਗੀ, ਪਰ ਇਹਦੇ ਨਾਲ ਸਾਡਾ ਪਿਆਰ ਬਣ ਚੁੱਕਾ ਵਾ, ਅਸੀਂ ਇਹਦੇ ਨਾਲ ਵਾ।
ਇਹਦੀ ਵਿਚਾਰਧਾਰਾ ਦੇ ਨਾਲ
ਤੇ ਕੋਈ ਵੀ ਗੱਲ ਹੋਊਗੀ ਨਾ, ਵਿਚਾਰ ਤੇ ਗੱਲ ਵਾ, ਅਸੀਂ ਜੋ ਵੀ ਗੱਲ ਹੋਊਗੀ ਨਾ ਵੀ ਅਸੀਂ ਨਾਲ ਵਾ।
ਚਲੋ ਬਿਲਕੁਲ। ਮੈਂ ਨਾ ਬੇਨਤੀ ਇਹ ਕਰਦਾ ਵੀ ਮੈਂ ਬੇਨਤੀ ਇਹ ਕਰਦਾ ਵੀ ਮੈਂ ਇਹ ਨਹੀਂ ਕਹਿੰਦਾ ਵੀ ਕੋਈ ਬੰਦਾ ਇਹ ਕਵੇ ਲੱਖੇ ਕਰਕੇ ਆਇਆ, ਹਰ ਬੰਦਾ ਪੰਜਾਬ ਕਰਕੇ ਆਇਆ, ਹਰ ਬੰਦਾ ਆਪਣੇ ਹੱਕਾਂ, ਆਪਣੀਆਂ ਜ਼ਮੀਨਾਂ, ਆਪਣੀਆਂ ਨਸਲਾਂ ਕਰਕੇ ਆਇਆ।
ਆਪਾਂ ਤਾਂ ਜੀ ਆਪਣੇ ਮੋਰਚੇ ਵਾਸਤੇ ਜੋ ਹਾਂਜੀ ਉਹਨਾਂ
ਭਾਜੀ ਲੱਖੇ ਗੱਲ ਏਦਾਂ ਵਾ ਵੀ ਕੋਈ ਨਾ ਕੋਈ ਗੱਲ ਹੁੰਦੀ ਆ, ਇੱਥੇ ਅਸੀਂ ਕਿੰਨੇ ਬੰਦੇ ਆਏ ਆ, ਤੀਜੀ ਵਾਰੀ ਅਸੀਂ ਆ ਗਏ ਆ, ਦੋ ਵਾਰੀ ਟਰਾਲੀ ਲੈ ਕੇ ਆਏ ਆ, ਹੁਣ ਅਸੀਂ ਗੱਡੀ ਤੇ ਆਏ ਆ। ਸਿਰਫ ਵੇਖਣ ਦਾ ਕਰਕੇ ਆਏ ਆ ਵੀ ਆਂਦੇ ਉੱਥੇ ਮੋਰਚਾ ਘੱਟ ਹੋ ਗਿਆ ਵਾ। ਟਰਾਲੀ ਫੇਰ ਸਾਡੀ ਵੀਹ ਤਰੀਕ ਨੂੰ ਆ ਰਹੀਆਂ ਦੋ ਹਰਪੁਰੇ ਪਿੰਡ ਤੋਂ, ਗੁਰਦਾਸਪੁਰ ਜ਼ਿਲ੍ਹਾ ਵਾ। ਪਰ ਕਿਸੇ ਚੀਜ਼ ਨਾਲ ਪਿਆਰ ਹੁੰਦਾ, ਜੇ ਐਵੇਂ ਗਲਤ ਬੋਲੀ ਜਾਣਾ ਉਹ ਵੀ ਚੰਗਾ ਨਹੀਂਗਾ ਹੈਗਾ। ਸਾਡਾ ਠੇਸ ਲੱਗਦੀ ਆ, ਸਾਡੇ ਆਪਣੇ ਆਪ ਨੂੰ ਠੇਸ ਲੱਗਦੀ ਆ, ਠੇਸ ਲੱਗਦੀ ਆ। ਬਾਕੀ ਗੱਲ ਏਦਾਂ ਵਾ ਵੀ ਜੇ ਜੇ ਸਾਨੂੰ ਇਹ ਇਹ ਜਿੱਤਿਆ ਜਾਊਗਾ ਨਾ, ਫਿਰ ਆਪਾਂ ਦੂਜੇ ਤੇਰੇ ਨਾਲ ਵੋਟਾਂ ਪਾ ਕੇ ਵੇਖ ਲਿਓ ਕੌਣ ਗਲਤ ਵਾ ਕੌਣ ਸਹੀ ਆ, ਉਹ ਤਰੀਕਾ ਬਾਅਦ ਚ ਵੇਖ ਲਾਂਗੇ, ਇਹਨੂੰ ਜਿੱਤ ਲਈਏ।
ਨਹੀਂ ਚਲੋ
ਫਿਰ ਵੇਖ ਲਿਓ ਲੱਖਾ ਗਲਤ ਆ ਕਿ ਦੀਪ ਸਿੱਧੂ ਗਲਤ ਵਾ ਕਿ ਦੂਜਾ ਗਲਤ, ਉਹ ਬਾਅਦ ਚ ਕਰ
ਚਲੋ ਆਹ ਮਗਰੋਂ ਕਰ ਲਾਂਗੇ ਫੈਸਲਾ।
ਬਾਅਦ ਬਾਅਦ ਗੱਲ
ਲਾਂਗੇ, ਉਹ ਆਹੋ ਕੋਈ ਗੱਲ ਨਹੀਂ, ਉਹ ਵੇਖ ਲਾਂਗੇ ਹਨਾ।
ਹਾਂਜੀ ਸੁਣ ਲਓ ਜੀ,
ਇਹ ਇਹ ਪਤਾ ਲੱਗਣਾ ਬਾਅਦ ਚ ਵੀ ਕੌਣ ਗਲਤ ਵਾ ਕੌਣ ਸਹੀ ਆ, ਆਹ ਜਿੱਤ ਲਈਏ।
ਜਦੋਂ ਸਰ ਸਰ ਜੀ ਜਦੋਂ ਕਿਸਾਨ ਜਦ ਦੁੱਧ ਦਾ ਅੰਦੋਲਨ ਚੱਲਿਆ ਸੀ, ਉਦੋਂ ਮੇਰੇ ਫਾਦਰ ਸਾਹਿਬ ਕਿਸਾਨ ਯੂਨੀਅਨ ਦੇ
ਹਾਂ, ਬਾਕੀ ਫਤਿਹ ਆ।
ਚੰਗਾ ਭਰਾ,
ਚੰਗਾ ਜੀ ਚੰਗਾ।
ਪ੍ਰਧਾਨ ਸੀਗੇ।
ਅਸੀਂ
ਹਾਂਜੀ,
ਹਰ ਵਕਤ ਨਾਲ ਵਾ।
ਬਸ ਡਟੇ ਰਹੋ, ਡਟੇ ਰਹੋ। ਹਾਂ,
ਜਦੋਂ ਜਦੋਂ ਕਿਸਾਨ ਯੂਨੀਅਨ ਦਾ ਜਦੋਂ ਦੁੱਧਾ ਮੋਰਚਾ ਅੰਦੋਲਨ ਚੱਲੇ ਸੀ, ਉਦੋਂ ਮੇਰੇ ਫਾਦਰ ਸਾਹਿਬ ਕਿਸਾਨ ਯੂਨੀਅਨ ਦੇ ਪ੍ਰਧਾਨ ਸੀ, ਰਾਜੇਵਾਲ ਸਾਹਿਬ ਉਦੋਂ ਉਸ ਟਾਈਮ ਜੂਨੀਅਰ ਸੀ, ਸਾਡੇ ਫਾਦਰ ਸਾਹਿਬ ਸੀਨੀਅਰ ਸੀਗੇ।
ਅੱਛਾ ਅੱਛਾ,
ਉਹ ਜੇਲ੍ਹਾਂ ਬਹੁਤ ਕੱਟੇ ਸਾਡੇ ਫਾਦਰ ਸਾਹਿਬ ਨੇ।
ਚਲੋ ਹੁਣ ਆਪਾਂ ਡਰਦੇ ਹੋ ਜੋ ਠੀਕ ਆ, ਹੁਣ ਆਪਾਂ ਸਮਾਪਤ ਕਰਦੇ, ਬਹੁਤ ਸਮਾਪਤ।
ਹਾਂ।
ਬੋਲੇ ਸੋ ਨਿਹਾਲ।
ਹਾਂ ਬਿਲਕੁਲ, ਆ ਬਾਈ ਨੇ, ਆ ਬਾਈ ਨੇ ਬਿਲਕੁਲ ਇਹ ਗੱਲ ਬਹੁਤ ਵਧੀਆ ਕਰਨੀ ਜ਼ਰੂਰੀ ਵੀ ਆ ਕਿ ਜਿੰਨੇ ਨੌਜਵਾਨ ਸਾਡੇ ਅੰਦਰ ਜੇਲ੍ਹ 'ਚ ਫੜੇ ਗਏ ਨੇ, ਕਿ ਉਹ ਥਾਣੇ 'ਚ ਹੈ, ਕੀ ਉਹਨਾਂ ਦੇ ਕਾਰਵਾਈ, ਉਹਨਾਂ ਦੇ ਪੂਰਾ ਵਧੀਆ ਤਰੀਕੇ ਨਾਲ ਉਹਨਾਂ ਦਾ ਪੈਰਵਾਈ ਕੀਤੀ ਜਾਵੇ, ਉਹ ਕੱਲਾ ਗੋਂਗਲੂਆਂ ਤੋਂ ਮਿੱਟੀ ਨਾ ਝਾੜੀ ਜਾਵੇ।
ਸਾਰੇ ਰਲ ਮਿਲ ਕੇ
ਇਹ ਆਗੂ ਸਾਹਿਬਾਨਾਂ ਨੂੰ ਬੇਨਤੀ ਕਰਦੇ ਆ ਕਿ ਸਖਤ ਤੋਂ ਸਖਤ ਇਸ ਗੱਲ ਦੇ ਉੱਤੇ ਸਟੈਂਡ ਲਿਆ ਜਾਵੇ, ਆਪਣਾ ਪੱਖ ਰੱਖਿਆ ਜਾਵੇ ਕਿ ਸਾਡੇ ਜਿਹੜੇ ਨੌਜਵਾਨ ਮੁੰਡੇ ਆ ਬਹੁਤ ਜੇਲ੍ਹਾਂ 'ਚ ਪਹੁੰਚ ਚੁੱਕਿਆ, ਬਾਹਰਲੇ ਹਲੇ ਗਏ ਵੀ ਨਹੀਂ ਹੈਗੇ, ਜਿਹੜੇ ਥਾਣਿਆਂ 'ਚ ਨੇ ਉਹਨਾਂ ਦੀ ਪੈਰਵਾਈ ਕੀਤੀ ਜਾਵੇ। ਵਕੀਲ ਵਗੈਰਾ ਤੁਸੀਂ ਮੈਂ ਸੁਣਿਆ ਤੁਸੀਂ ਬੋਲ ਵੀ ਰਹੇ ਹੋ ਵੀ ਵਕੀਲ ਅਸੀਂ ਖੜੇ ਕਰ ਲਏ ਆ ਤੇ ਟੀਮਾਂ ਬਣ ਗਈਆਂ ਨੇ, ਅਸੀਂ ਸਾਰਾ ਦੇਖ ਰਹੇ ਹਾਂ। ਪਰ ਮੈਂ ਕਹਿੰਦਾ ਕਿ ਉਹ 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 ਸਾਡੇ ਨੇ, ਉਹ ਵੀ ਸਾਡੇ ਨੇ। ਇਹ ਹੁਣ ਆਪਾਂ ਇਹ ਨਾ ਕਰੋ ਵੀ ਉਹ ਐ ਹੋ ਗਿਆ, ਵਾਹ ਹੋ ਗਿਆ, ਸੰਘਰਸ਼ ਦਾ ਹਿੱਸਾ ਸੀਗੇ, ਸਾਡੇ ਹੀ ਨੇ, ਕੋਈ ਗੱਲ ਨਹੀਂ। ਇਹ ਗੱਲਾਂ ਬਾਤਾਂ ਜਿਹੜੇ ਗਿਲੇ ਸ਼ਿਕਵੇ ਆਪਾਂ ਬਾਅਦ ਚ ਕਰ ਲਾਂਗੇ ਪੂਰੀਆਂ। ਹੋਰ ਬਾਈ ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਇਹਨਾਂ ਜੀ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ ਰਲ ਮਿਲ ਕੇ ਸਾਰੇ।
ਬਿਲਕੁਲ ਬਿਲਕੁਲ, ਹਾਂ, ਉਹ ਸਾਰੇ ਰਲ ਮਿਲ ਕੇ ਆਪਾਂ ਉਹਨਾਂ ਨੂੰ ਵੀ ਵਾਪਸ ਲੈ ਕੇ ਆਉਣਾ।